Punjabi industry ਦੇ ਸੁਰੀਲੇ ਕਲਾਕਾਰ Rajvir jawanda ਦਾ ਬੀਤੇ ਦਿਨੀ ਐਕਸੀਡੈਂਟ ਹੋ ਗਿਆ, ਜਿੱਥੇ ਪੂਰੇ Punjab ਦੇ ਵਿੱਚ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਅੱਜ ਅਸੀਂ ਵੀ ਗੁਰੂ ਘਰ ਜਾ ਕੇ ਉਹਨਾਂ ਦੇ ਲਈ ਅਰਦਾਸ ਕੀਤੀ ਤਾਂ ਜੋ ਉਹ ਛੇਤੀ ਸਿਹਤਯਾਬ ਹੋ ਸਕਣ। ਉੱਥੇ ਹੀ ਇਹ ਛੋਟਾ ਜਿਹਾ ਪਿਆਰਾ ਬੱਚਾ, ਜਿਸ ਦਾ ਨਾਮ ਗੁਰਸ਼ਿਰਕਤ ਸਿੰਘ, ਇਸ ਦੇ ਵੱਲੋਂ ਵੀ ਆਪਣੀ ਗੋਲਕ ਦੇ ਵਿੱਚੋਂ ਪੈਸੇ ਕੱਢ ਕੇ Rajvir jawanda ਦੀ ਸਿਹਤਯਾਬੀ ਦੇ ਲਈ ਅਰਦਾਸ ਕਰਵਾਈ, ਦੇਗ ਕਰਵਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ। ਇਸ ਪਿਆਰੇ ਬੱਚੇ ਦੇ ਵੱਲੋਂ ਵੀ ਅਰਦਾਸ ਕੀਤੀ ਗਈ ਤਾਂ ਜੋ ਛੇਤੀ ਛੇਤੀ Rajvir jawanda ਆਪਣੇ ਘਰੇ ਠੀਕ ਠਾਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਪਹੁੰਚ ਜਾਵੇ। ਤਾਂ ਬਾਅਦ ਵਿੱਚ ਫਿਰ ਫੋਰਟਿਸ ਹਸਪਤਾਲ Rajvir jawanda ਦਾ ਹਾਲ ਚਾਲ ਜਾਣਨ ਲਈ ਪਹੁੰਚਿਆ ਇਹ ਛੋਟਾ ਬੱਚਾ ਆਪਣੇ ਪੇਰੈਂਟਸ ਦੇ ਨਾਲ। ਤਾਂ ਉੱਥੇ ਹੀ ਐਨੇ ਨੂੰ ਕਮਲ ਖਾਨ, ਜੀਤ ਖਾਨ, ਮਾਸ਼ਾ ਅਲੀ ਆ ਗਏ ਨੇ। ਤਾਂ ਉਹਨਾਂ ਦੇ ਕੋਲੋਂ ਪਤਾ ਲੱਗਿਆ ਕਿ ਉਹਨਾਂ ਦੀ ਜਿਹੜੀ ਸਿਹਤ ਹੈ ਉਹ ਹੌਲੀ ਹੌਲੀ ਠੀਕ ਹੋਣੀ ਸ਼ੁਰੂ ਹੋ ਰਹੀ ਹੈ, ਸਾਰੀ ਜਿਹੜੀ ਰਿਕਵਰੀ ਹੈ ਕਰ ਰਹੇ ਨੇ। ਡਾਕਟਰਾਂ ਦੀਆਂ ਟੀਮਾਂ ਲਗਾਤਾਰ ਲੱਗੀਆਂ ਹੋਈਆਂ ਨੇ, ਬਾਹਰ ਤੋਂ ਵੀ ਡਾਕਟਰ ਆਏ ਹੋਏ ਨੇ। ਤਾਂ ਉਦੋਂ ਥੋੜ੍ਹਾ ਜਿਹਾ ਮਨ ਨੂੰ ਸਕੂਨ ਮਿਲਿਆ ਜਦੋਂ ਉਹਨਾਂ ਨੇ ਕਿਹਾ ਕਿ ਹਾਂ, ਕਾਫੀ ਜ਼ਿਆਦਾ ਰਿਕਵਰ ਪਹਿਲਾਂ ਤੋਂ Rajvir jawanda ਆਪਣੀ ਸਿਹਤ ਨੂੰ ਕਰ ਗਏ ਨੇ, ਡਾਕਟਰਾਂ ਦੀਆਂ ਟੀਮਾਂ ਲੱਗੀਆਂ ਹੋਈਆਂ ਨੇ। ਤਾਂ ਦੇਖ ਸਕਦੇ ਹੋ ਤੁਸੀਂ ਬੱਚੇ ਬੱਚੇ ਦੇ ਦਿਲ ਦੇ ਵਿੱਚ, ਬੱਚੇ ਬੱਚੇ ਦੀ ਜ਼ਬਾਨ ਦੇ ਉੱਪਰ Rajvir jawanda ਦਾ ਜਿਹੜਾ ਨਾਮ ਹੈ, ਕਿਉਂਕਿ Rajvir jawanda industry ਦਾ ਅਜਿਹਾ ਕਲਾਕਾਰ ਹੈ ਜਿਸ ਨੇ ਸਾਰਿਆਂ ਦੇ ਨਾਲ ਬਣਾਈ ਹੀ ਹੈ, ਕਿਸੇ ਦੇ ਨਾਲ ਨਹੀਂ ਵਿਗਾੜੀ। ਬਹੁਤ ਹੀ ਲਿਆਕਤ ਤੇ ਠੰਡੇ ਸੁਭਾਅ ਵਾਲਾ Rajvir jawanda ਵੀਰ ਛੇਤੀ ਤੋਂ ਛੇਤੀ ਸਿਹਤਯਾਬ ਹੋ ਕੇ ਆਪਣੇ ਘਰ ਵਾਪਸ ਪਰਤ ਜਾਵੇ। ਤਾਂ ਪੂਰੇ ਹੀ Punjab ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਉਹਨਾਂ ਦੀ ਸਿਹਤਯਾਬੀ ਦੇ ਲਈ ਗੁਰੂ ਘਰਾਂ ਦੇ ਵਿੱਚ ਅਰਦਾਸਾਂ ਦੇਗਾਂ ਕਰਵਾਈਆਂ ਜਾ ਰਹੀਆਂ ਨੇ। ਤਾਂ ਉੱਥੇ ਵੀ ਇਸ ਛੋਟੇ ਬੱਚੇ ਗੁਰਸ਼ਿਰਕਤ ਸਿੰਘ ਦੇ ਵੱਲੋਂ ਵੀ ਦੇਗ ਕਰਵਾਈ ਗਈ।